ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਨਿਵੇਕਲੇ ਸਕੂਲ ਮੈਂਟਰਸ਼ਿਪ ਪ੍ਰੋਗਰਾਮ ਤਹਿਤ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਵੱਲੋਂ ਸਕੂਲ ਆਫ ਐਮੀਨੈਂਸ ਗੜਸ਼ੰਕਰ ਦਾ ਦੌਰਾ ਕੀਤਾ ਗਿਆ। ਇਸ ਮੌਕੇ ਵਿਦਿਆਰਥੀਆਂ, ਅਧਿਆਪਕਾਂ ਤੇ ਸਕੂਲ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਸਿੱਖਿਆ ਦੇ ਪੱਧਰ ਨੂੰ ਹੋਰ ਬਿਹਤਰ ਬਣਾਉਣ ਲਈ ਕਈ ਮਹੱਤਵਪੂਰਨ ਪਹਿਲੂਆਂ ਤੇ ਚਰਚਾ ਕੀਤੀ ਗਈ। ਵਿਦਿਆਰਥੀਆਂ ਨੂੰ ਸੰਬੋਧਨ ਕਰਦਿਆਂ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਮੈਡਮ ਆਸ਼ਿਕਾ ਜੈਨ ਨੇ ਕਿਹਾ ਕਿ ਸਖਤ ਮਿਹਨਤ ਨੂੰ ਟਾਲਣ ਦਾ ਮਤਲਬ ਹੈ ਸਫਲਤਾ ਗਵਾਉਣਾ। ਇਸ ਲਈ ਹੁਣ ਤੋਂ ਕੀਤੀ ਗਈ ਸਖਤ ਮਿਹਨਤ ਆਉਣ ਵਾਲੇ ਦਿਨਾਂ ਵਿੱਚ ਵੀ ਚੰਗੇ ਨਤੀਜੇ ਲਿਆਏਗੀ। ਇਸ ਦੌਰਾਨ ਉਨ੍ਹਾਂ ਵਿਦਿਆਰਥੀਆਂ ਨੂੰ ਕਰੀਅਰ ਦੇ ਵਿਕਲਪਾਂ ਬਾਰੇ ਵੀ ਜਾਣਕਾਰੀ ਦਿੱਤੀ। ਉਨ੍ਹਾਂ ਕਿਹਾ ਕਿ ਵਿਦਿਆਰਥੀਆਂ ਦੀ ਰੁਚੀ ਅਨੁਸਾਰ ਵੱਖ-ਵੱਖ ਵਿਸ਼ਿਆਂ ਦੇ ਸਮੂਹ ਬਣਾਏ ਜਾਣਗੇ ਅਤੇ ਆਉਣ ਵਾਲੇ ਸਮੇਂ ਵਿੱਚ ਸਕੂਲ ਨੂੰ ਉਸ ਅਨੁਸਾਰ ਅਧਿਐਨ ਸਮੱਗਰੀ ਦਿੱਤੀ ਜਾਵੇਗੀ ਤੇ ਮਾਹਿਰ ਸੈਸ਼ਨ ਆਯੋਜਿਤ ਕੀਤੇ ਜਾਣਗੇ। ਉਧਰ ਵਿਦਿਆਰਥੀਆਂ ਨੇ ਵੀ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਦਾ ਉਨ੍ਹਾਂ ਨੂੰ ਅਹਿਮ ਜਾਣਕਾਰੀ ਦੇਣ ਲਈ ਧੰਨਵਾਦ ਕੀਤਾ। ਗੜਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਜਿਵੇਂ ਤੁਸੀਂ ਜਾਣਦੇ ਹੋ, ਪੰਜਾਬ ਸਰਕਾਰ ਔਰ ਮਾਨਯੋਗ ਸੀਐਮ ਸਾਹਿਬ ਦੇ ਆਦੇਸ਼ਾਂ ਸਦਕਾ ਇਹ ਸਕੂਲ ਆਫ ਐਮੀਨੈਂਸ ਖਾਸ ਤੌਰ ਤੇ ਉਹਨਾਂ ਬੱਚਿਆਂ ਲਈ ਤਿਆਰ ਕੀਤੇ ਗਏ ਹੈ ਜਿਹੜੇ ਆਪਣੀ ਪੜ੍ਹਾਈ ਦੇ ਵਿੱਚ ਸਭ ਤੋਂ ਅੱਗੇ ਨੇ, ਸਭ ਤੋਂ ਮਿਹਨਤੀ ਨੇ। ਤੇ ਉਸ ਤੋਂ ਬਾਅਦ ਹੁਣ ਇੱਕ ਨਵਾਂ ਉਪਰਾਲਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ, ਜਿਸ ਦੇ ਵਿੱਚ ਸਾਨੂੰ ਆਈਏਐਸ ਅਫਸਰਾਂ, ਆਈਪੀਐਸ ਅਫਸਰਾਂ ਤੇ ਪੀਸੀਐਸ ਅਫਸਰਾਂ ਨੂੰ ਸਕੂਲਸ ਅਡਾਪਟ ਕਰਨ ਲਈ ਦਿੱਤੇ ਗਏ ਹੈ, ਤਾਂ ਕਿ ਬਤੌਰ ਮੈਂਟੋਰ ਸਕੂਲ ਦੇ ਬੱਚਿਆਂ ਦੇ ਦੋਸਤ ਬਣ ਸਕੀਏ, ਉਹਨਾਂ ਦੇ ਮੈਂਟੋਰ ਬਣ ਸਕੀਏ, ਉਹਨਾਂ ਤੋਂ ਕੁਝ ਸਿੱਖ ਵੀ ਸਕੀਏ ਤੇ ਉਹਨਾਂ ਨੂੰ ਆਪਣੇ ਐਕਸਪੀਰੀਅੰਸ ਨਾਲ ਜੋ ਕੁਝ ਸਿਖਾ ਸਕਦੇ ਹਾਂ, ਦੱਸ ਸਕਦੇ ਹਾਂ, ਤਾਂ ਕਿ ਉਹਨਾਂ ਦਾ ਭਵਿੱਖ ਹੋਰ ਸੁਨਹਿਰਾ ਹੋਵੇ। ਉਹ ਇੱਕ ਉਪਰਾਲਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਔਰ ਅਸੀਂ ਸਵਾਗਤ ਕਰਦੇ ਹਾਂ। ਉਸੀ ਉਪਰਾਲੇ ਤਹਿਤ ਅੱਜ ਮੇਰਾ ਖਾਸ ਇੱਥੇ ਸਕੂਲ ਆਫ ਐਮੀਨੈਂਸ ਗੜਸ਼ੰਕਰ ਵਿਖੇ ਆਣਾ ਹੋਇਆ ਔਰ ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਇੱਥੇ ਦੇ ਬੱਚੇ ਜਿੰਨਾ ਕੌਨਫੀਡੈਂਸ ਤੁਸੀਂ ਦੇਖ ਰਹੇ ਹੋ, ਹੁਣ ਤੁਸੀਂ ਇਹਨਾਂ ਨਾਲ ਗੱਲਬਾਤ ਵੀ ਕਰੋਗੇ ਤਾਂ ਤੁਸੀਂ ਦੇਖੋਗੇ ਕਿ ਜਿੰਨੇ ਕੌਨਫੀਡੈਂਸ ਨਾਲ ਇਹ ਬੱਚੇ ਬੋਲਦੇ ਹੈ, ਜਿੰਨੀ ਕੁ ਆਪਣੀ ਪੜ੍ਹਾਈ ਦਾ ਮਾਣ ਹੈ ਇਹਨਾਂ ਨੂੰ, ਆਪਣੀ ਸਕਿੱਲਸ ਦਾ ਮਾਣ ਹੈ ਇਹਨਾਂ ਨੂੰ, ਇਹ ਅੱਗੇ ਜਾ ਕੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਬਹੁਤ ਹੀ ਜ਼ਿੰਮੇਵਾਰ ਨਾਗਰਿਕ ਬਣਨਗੇ ਔਰ ਸਾਡੇ ਜ਼ਿਲ੍ਹੇ ਦਾ, ਇਸ ਸਕੂਲ ਦਾ, ਪੰਜਾਬ ਦਾ ਔਰ ਦੇਸ਼ ਦਾ ਨਾਮ ਰੋਸ਼ਨ ਕਰਨਗੇ। ਦੋ ਤਰੀਕੇ ਹੈ। ਪਹਿਲਾ ਹੈ ਕਿ ਸਕੂਲ ਦੇ ਵਿੱਚ ਜਦੋਂ ਬੱਚਾ 12ਵੀਂ ਤੱਕ ਦੀ ਪੜ੍ਹਾਈ ਕਰਦਾ ਹੈ, ਉਦੋਂ ਹੀ ਉਹਨਾਂ ਨੂੰ ਕੁਝ ਵੋਕੇਸ਼ਨਲ ਐਜੂਕੇਸ਼ਨ ਜਾਂ ਸਕਿੱਲਸ ਦਿੱਤੀਆਂ ਜਾਣ ਔਰ ਦੂਜਾ ਹੈ ਕਿ ਇੱਕ ਵਾਰੀ ਇੱਕ ਬੇਸਿਕ ਸਕੂਲਿੰਗ ਤੋਂ ਬਾਅਦ ਉਹਨਾਂ ਨੂੰ ਆਈਟੀਆਈਜ਼ ਵਿਖੇ ਸਕਿੱਲ ਟ੍ਰੇਨਿੰਗ ਦਿੱਤੀ ਜਾਵੇ। ਮੈਂ ਸਮਝਦੀ ਹਾਂ ਕਿ ਦੋਨੋਂ ਹੀ ਆਪਣੀ ਥਾਂ ਤੇ ਜ਼ਰੂਰੀ ਹੈ। ਜਿਹੜੇ ਬੱਚੇ ਆਪਣਾ ਰੁਝਾਨ ਬਣਾ ਚੁੱਕੇ ਹੈ ਕਿ ਅਸੀਂ ਇਸ ਪਾਰਟਿਕੂਲਰ ਸਕਿੱਲ ਸੈੱਟ ਦੇ ਵਿੱਚ ਜਾਣਾ ਹੈ, ਸਕੂਲ ਦੇ ਵਿੱਚ ਹੀ, ਉੱਥੇ ਉਹਨਾਂ ਲਈ ਅਸੀਂ ਵੋਕੇਸ਼ਨਲ ਐਜੂਕੇਸ਼ਨ ਦੇ ਆਪਸ਼ਨ ਸਕੂਲਸ ਦੇ ਵਿੱਚ ਵੀ ਦੇ ਰਹੇ ਹਾਂ। ਔਰ ਜਿਹੜੇ ਬੱਚੇ ਆਪਣੀ ਪੜ੍ਹਾਈ ਪਹਿਲਾਂ ਪੂਰੀ ਕਰਨਾ ਚਾਹੁੰਦੇ, ਤਾਂ ਸਾਡਾ ਸਭ ਤੋਂ ਅਹਿਮ, ਸਾਡੀ ਡਿਊਟੀ ਵੀ ਬਣਦੀ ਹੈ ਤੇ ਮੇਰੀ ਇਹਨਾਂ ਨੂੰ ਜ਼ਰੂਰ ਹਦਾਇਤ ਹੈ ਕਿ ਆਪਣੀ ਪਹਿਲਾਂ ਸਕੂਲ ਦੀ ਪੜ੍ਹਾਈ ਬਹੁਤ ਅੱਛੀ ਤਰੀਕੇ ਨਾਲ ਪੂਰੀ ਕਰਨ, ਉਸ ਤੋਂ ਬਾਅਦ ਕਾਲਜ ਦੀ ਪੜ੍ਹਾਈ ਬਹੁਤ ਅੱਛੀ ਤਰੀਕੇ ਨਾਲ ਪੂਰੀ ਕਰਨ, ਤਾਂ ਕਿ ਇਹਨਾਂ ਕੋਲ ਬਹੁਤ ਸਾਰੇ ਆਪਸ਼ਨਸ ਹੋਣ, ਵਿਕਲਪ ਹੋਣ ਭਾਵੇਂ ਕੋਈ ਇੰਜੀਨੀਅਰਿੰਗ ਕਰਨਾ ਚਾਹੁੰਦੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰੋਗੇ, ਤੁਸੀਂ ਦੇਖੋਗੇ ਇਹਨਾਂ ਵਿੱਚੋਂ ਮੈਕਸਿਮਮ ਬੱਚੇ ਤਾਂ ਨੀਟ ਦਾ ਐਗਜ਼ਾਮ ਦੇਣਾ ਚਾਹੁੰਦੇ ਹੈ, ਬਹੁਤ ਸਾਰੇ ਬੱਚੇ ਜੇਈਈ ਦਾ ਐਗਜ਼ਾਮ ਦੇਣਾ ਚਾਹੁੰਦੇ ਹੈ, ਬਹੁਤ ਸਾਰੇ ਬੱਚੇ ਆਈਏਐਸ, ਆਈਪੀਐਸ, ਪੀਸੀਐਸ ਬਣਨਾ ਚਾਹੁੰਦੇ ਹੈ। ਮੈਂ ਉਮੀਦ ਕਰਦੀ ਹਾਂ ਕਿ ਮੈਨੂੰ ਮਿਲਣ ਤੋਂ ਬਾਅਦ ਥੋੜੇ ਹੋਰ ਆਈਏਐਸ, ਆਈਪੀਐਸ ਬਣਨਾ ਚਾਹਣਗੇ, ਬਟ ਬਹੁਤ ਸਾਰੇ ਬੱਚੇ ਆਪਦਾ ਬਿਜ਼ਨਸ ਕਰਨਗੇ ਤਾਂ ਕਿ ਲੋਕਾਂ ਨੂੰ ਨੌਕਰੀਆਂ ਦੇਣਗੇ। ਤਾਂ ਸਕਿੱਲ ਸੈੱਟ ਔਰ ਸਕਿਲਿੰਗ ਆਪਣੀ ਜਗ੍ਹਾ ਜ਼ਰੂਰੀ ਹੈ, ਲੇਕਿਨ ਉਹ ਸਾਰਾ ਬੱਚਿਆਂ ਦੇ ਇੰਟਰਸਟ, ਉਹਨਾਂ ਦਾ ਐਪਟੀਟਿਊਡ ਦੇਖ ਕੇ ਹੀ ਅਸੀਂ ਪਲਾਨ ਕਰੀਏ।